ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਆਪਾਂ ਬਣਾਵਾਂਗੇ ਪਿਛਲੇ ਗਲੇ ਦਾ ਇੱਕ ਸਿੰਪਲ ਜਿਹਾ ਤੇ ਬਹੁਤ ਪਿਆਰਾ ਜਿਹਾ design. ਦੇਖੋ, ਇਹ ਸਵੀਟ ਹਾਰਟ ਨੈਕ ਦੇ ਉੱਤੇ ਮੈਂ ਬਣਾਇਆ ਆ ਤੇ ਜਿਹੜੀ ਡੋਰੀ ਔਰ ਲਟਕਣ ਆਪਾਂ ਬਣਾਏ ਨੇ, suit ਨਾਲ ਦੇ ਕੱਪੜੇ ਦੇ ਬਣਾਏ ਨੇ। ਕੋਈ ਵੀ ਇਹਦੇ ਵਿੱਚ ਮੈਂ ਬਹੁਤ ਜ਼ਿਆਦਾ ਖਰਚ ਨਹੀਂ ਕੀਤਾ, ਬਸ ਥੋੜੀ ਜਿਹੀ ਮਿਹਨਤ ਦੇ ਨਾਲ ਆਪਾਂ ਇਹ design ਬਣਾ ਕੇ ਰੈਡੀ ਕਰ ਲਿਆ ਆ। ਵੀਡੀਓ ਵਧੀਆ ਲੱਗੇ, ਯੂਸਫੁਲ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਮੈਂ ਜਿਹੜਾ ਬੈਕ ਪੱਲਾ ਆ ਉਹਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਵਿਛਾ ਲਿਆ ਹੋਇਆ ਬਰਾਬਰ ਕਰਕੇ। ਤੇ ਫਰੈਂਡਸ, ਇਹਦੇ ਵਿੱਚ ਮੈਂ ਕੋਈ ਬੁਕਰਮ ਜਾਂ ਪੇਸਟਿੰਗ ਵਗੈਰਾ ਕੁਝ ਵੀ ਯੂਸ ਨਹੀਂ ਕਰੂੰਗੀ, ਸਿਰਫ ਕੱਪੜੇ ਦੇ ਨਾਲ ਹੀ ਇਹ ਜਿਹੜਾ ਗਲਾ ਤਿਆਰ ਕਰੂੰਗੀ। ਉੱਪਰੋਂ ਮੈਂ 2.75 ਇੰਚ ਰੱਖਿਆ ਆ, 2.5 ਇੰਚ ਤੋਂ 2 ਪੁਆਇੰਟ ਵੱਧ, ਤੇ ਇਹਦੀ ਲੰਬਾਈ ਮੈਂ ਰੱਖੀ ਆ 9 ਇੰਚ, ਠੀਕ ਆ। ਤੇ ਤੁਸੀਂ ਇੱਥੇ ਲੰਬਾਈ ਇਹਦੀ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਮੈਂ 9 ਇੰਚ ਰੱਖੀ ਆ। ਨੀਚੇ ਵਾਲੀ ਸਾਈਡ ਤੋਂ ਵੀ 2.75 ਦਾ ਨਿਸ਼ਾਨ ਲਾ ਕੇ ਇੱਥੇ ਆਪਾਂ ਇੱਕ ਬਾਕਸ ਬਣਾ ਲਾਂਗੇ, ਠੀਕ ਆ। ਮੈਂ ਫੇਰ ਦੱਸ ਦਿੰਨੀ ਆ, ਇਹ ਗਲੇ ਦੀ ਲੰਬਾਈ ਮੈਂ ਰੱਖੀ ਆ 9 ਇੰਚ ਤੇ ਚੌੜਾਈ ਦੋਨਾਂ ਸਾਈਡਾਂ ਤੋਂ 2.75 ਇੰਚ ਆ। ਤੁਸੀਂ ਚਾਹੋ ਤੇ 3 ਇੰਚ ਵੀ ਰੱਖ ਸਕਦੇ ਹੋ, ਮੈਂ ਥੋੜਾ ਜਿਹਾ 2 ਪੁਆਇੰਟ ਘਟਾ ਕੇ ਰੱਖੀ ਆ। ਇਹ ਤੋਂ ਬਾਅਦ ਨੀਚੇ ਵਾਲੀ ਸਾਈਡ ਤੋਂ 3 ਇੰਚ ਤੇ ਨਿਸ਼ਾਨ ਲਾਵਾਂਗੇ ਤੇ ਇੱਥੇ ਆਪਾਂ ਇੱਕ ਸਵੀਟ ਹਾਰਟ ਨੈਕ ਦੀ ਸ਼ੇਪ ਦੇ ਦਾਂਗੇ, ਜਿੱਦਾਂ ਸਵੀਟ ਹਾਰਟ ਨੈਕ ਹੁੰਦਾ ਆ, ਠੀਕ ਆ। ਪਰ ਮੈਂ ਇਹਨੂੰ ਬਿਲਕੁਲ ਇਸ ਤਰੀਕੇ ਨਾਲ ਸਿੱਧਾ ਸਿੱਧਾ ਨਹੀਂ ਕਟਿੰਗ ਕਰੂੰਗੀ, ਮੈਂ ਥੋੜੀ ਜਿਹੀ ਇਹਦੇ ਵਿੱਚ ਗਲਾਈ ਦੇ ਕੇ ਕਟਿੰਗ ਕਰੂੰਗੀ। ਉਹਦੇ ਨਾਲ ਕੀ ਹੁੰਦਾ ਹੈ ਕਿ ਗਲੇ ਦੀ ਸ਼ੇਪ ਥੋੜੀ ਜਿਹੀ ਹੋਰ ਵਧੀਆ ਆ ਜਾਂਦੀ ਆ। ਦੇਖੋ, ਜਿਹੜਾ ਆਹ ਲਾਈਨ ਹੈ ਇਹਦਾ ਆਪਾਂ ਸੈਂਟਰ ਕਰਕੇ ਅੱਧੇ ਇੰਚ ਤੇ ਨਿਸ਼ਾਨ ਲਾਇਆ, ਅੱਧਾ ਇੰਚ ਦਾ ਗੈਪ ਪਾ ਕੇ ਮੈਂ ਇੱਥੇ ਗਲਾਈ ਦੇਤੀ। ਦੇਖੋ, ਇਦਾਂ ਇਸ ਲਾਈਨ ਤੋਂ ਲੈ ਕੇ ਇਸ ਲਾਈਨ ਤੱਕ ਮੈਂ ਇੱਥੇ ਅੱਧੇ ਇੰਚ ਦੀ ਗਲਾਈ ਦੇਤੀ ਆ। ਤੇ ਹੁਣ ਆਪਾਂ ਕਟਿੰਗ ਕਰਾਂਗੇ। ਤੁਸੀਂ ਚਾਹੋ ਤੇ ਸਿੱਧੀ ਵੀ ਕਟਿੰਗ ਕਰ ਸਕਦੇ ਹੋ ਔਰ ਤੁਸੀਂ ਚਾਹੋ ਤੇ ਇਸ ਤਰੀਕੇ ਨਾਲ ਗਲਾਈ ਦੇ ਵਿੱਚ ਵੀ design ਪਾ ਸਕਦੇ ਹੋ, ਠੀਕ ਆ। ਦੇਖੋ, ਸਿੰਪਲੀ ਮੈਂ ਇਦਾਂ ਕਟਿੰਗ ਕਰ ਲਈ ਆ ਤੇ ਬਹੁਤ ਹੀ ਸਿੰਪਲ ਜਿਹਾ ਪਾਇਆ ਹੋਇਆ, ਬਹੁਤ ਸੋਹਣਾ ਲੱਗੇਗਾ ਤੇ ਸਿੰਪਲ ਜਿਹਾ design ਹੈ। ਤੇ ਦੇਖੋ, ਇਸ ਤਰੀਕੇ ਨਾਲ ਆਪਾਂ ਆਪਣੇ ਜਿਹੜੇ ਪਾਰਟੀ ਵੇਅਰ suit ਆ ਉਹਨਾਂ ਦੇ ਇਸ ਤਰੀਕੇ ਨਾਲ back neck ਬਣਾ ਸਕਦੇ ਆ। ਤੇ ਦੇਖੋ, ਇਸ ਤਰੀਕੇ ਦੇ ਨਾਲ ਆਪਣੀ ਸ਼ੇਪ ਆ ਗਈ। ਜੇ ਆਪਾਂ ਸਿੱਧਾ ਕੱਟਦੇ ਫਿਰ ਸਿੱਧੀ ਸਿੱਧੀ ਸ਼ੇਪ ਆਉਣੀ ਸੀ, ਇਹਦੀ ਹਲਕੀ ਜਿਹੀ ਗਲਾਈ ਆ ਗਈ। ਔਰ ਇਹਦੇ ਆਪਾਂ ਲਟਕਣ ਵੀ ਲਗਾਉਣੇ ਆ, ਉਹ ਵੀ ਤੁਹਾਨੂੰ ਮੈਂ ਬਾਅਦ ਵਿੱਚ ਬਣਾਉਣੇ ਦੱਸਾਂਗੀ ਕਿੱਦਾਂ ਬਣਾਉਣੇ ਆ, ਠੀਕ ਆ। ਇਹ ਲਾਈਨਿੰਗ ਦਾ ਪੀਸ ਹੈ, ਲਾਈਨਿੰਗ ਦੇ ਪੀਸ ਦੇ ਉੱਤੇ ਹੁਣ ਆਪਾਂ ਆਪਣਾ ਜਿਹੜਾ suit ਦਾ ਨੈਕ ਆ ਇਹਨੂੰ ਸੈੱਟ ਕਰਾਂਗੇ ਇਸ ਤਰੀਕੇ ਦੇ ਨਾਲ। ਜਦੋਂ ਆਪਾਂ ਇੱਥੇ ਇਹ ਕੱਪੜਾ ਲਗਾਉਣਾ ਆ ਉਦੋਂ ਆਪਾਂ ਇੰਨਾ ਧਿਆਨ ਰੱਖਣਾ ਕਿ 2 ਇੰਚ ਕੱਪੜਾ ਆਪਣਾ ਬਚਣਾ ਚਾਹੀਦਾ ਹੈ ਤਰਪਾਈ ਵਾਸਤੇ, ਠੀਕ ਆ। ਤੇ ਦੇਖੋ, ਇੱਕ ਗਲੇ ਨੂੰ ਕੱਪੜੇ ਉੱਪਰ ਸੈੱਟ ਕਰਕੇ ਆਪਾਂ ਮੋਢਿਆਂ ਵਾਲੀ ਜਿਹੜੀ ਸਿਲਾਈ ਆ ਉੱਥੇ ਆਪਾਂ ਪਿੰਨਾਂ ਲਗਾ ਦੇਣੀਆਂ ਨੇ ਮੋਢੇ ਵਾਲੀ ਸਾਈਡ ਤੇ। ਦੇਖੋ, ਇੱਕ ਸਾਈਡ ਤੇ ਪਿੰਨ ਲਾਤੀ, ਦੂਜੀ ਸਾਈਡ ਤੇ ਵੀ ਆਪਾਂ ਇਸ ਤਰੀਕੇ ਨਾਲ ਪਿੰਨ ਲਗਾ ਦੇਣੀ ਆ। ਤੇ ਇਹ ਜਿਹੜਾ ਗਲੇ ਨੂੰ ਲਾਉਣ ਵਾਸਤੇ ਆਪਾਂ ਕੱਪੜਾ ਲੈਣਾ ਆ, ਉਹ ਆਪਣੇ ਗਲੇ ਦੀ ਚੌੜਾਈ ਨਾਲੋਂ 4-5 ਇੰਚ ਵੱਧ ਲੈਣਾ ਹੈ, ਕਿਉਂਕਿ ਆਪਾਂ ਤਰਪਾਈ ਵੀ ਕਰਨੀ ਆ। ਤੇ ਇਸ ਤਰੀਕੇ ਦੇ ਨਾਲ ਪੂਰੇ suit ਦੇ ਜਿਹੜਾ ਗਲਾ ਆ ਉਹਨੂੰ ਆਪਾਂ ਕੱਪੜੇ ਦੇ ਉੱਪਰ ਸੈੱਟ ਕਰ ਲੈਣਾ ਹੈ ਤੇ ਆਪਾਂ ਪਿੰਨਾਂ ਲਗਾ ਲਾਂਗੇ। ਔਰ ਤੁਸੀਂ ਚਾਹੋ ਤੇ ਸੂਈ ਧਾਗੇ ਨਾਲ ਕੱਚਾ ਵੀ ਕਰ ਸਕਦੇ ਹੋ। ਇਹ ਤੋਂ ਬਾਅਦ ਆਪਾਂ ਇੱਥੇ ਲਗਾਉਣੀ ਆ ਸਿਲਾਈ, ਪੈਰ ਪੈਰ ਦਾ ਬਖਾ ਰੱਖ ਕੇ ਤੇ ਆਪਾਂ ਇੱਥੇ ਜਿਹੜੀ ਆ ਸਿਲਾਈ ਲਗਾ ਲਾਂਗੇ। ਬਿਲ ਫਰੈਂਡਸ, ਇਹ suit ਨੂੰ ਲਾਈਨਿੰਗ ਲੱਗੀ ਹੋਈ ਆ। ਅਗਰ ਤੁਸੀਂ ਲਾਈਨਿੰਗ ਵਾਲੇ suit ਦਾ ਨੈਕ ਇਸ ਤਰੀਕੇ ਨਾਲ ਬਣਾਉਂਦੇ ਹੋ ਤੇ ਫਿਰ ਤੁਸੀਂ ਕੱਚਾ ਜ਼ਰੂਰ ਕਰਿਆ ਕਰੋ ਜਾਂ ਫਿਰ ਪਿੰਨਾਂ ਲਗਾ ਲਿਆ ਕਰੋ, ਜਿਹਦੇ ਨਾਲ ਆਪਣਾ ਗਲਾ ਬਿਲਕੁਲ ਸੈੱਟ ਰਵੇ। ਬਾਕੀ ਅਗਰ ਸਿੰਗਲ ਕੱਪੜਾ ਹੋਵੇ ਫਿਰ ਉਹਦੇ ਉੱਤੇ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਠੀਕ ਆ। ਤੇ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਪੈਰ ਪੈਰ ਦਾ ਵਖਾ ਰੱਖ ਕੇ ਇੱਥੇ ਸਿਲਾਈ ਲਗਾ ਲਈ ਆ। ਹੁਣ ਆਪਾਂ ਜਿਹੜਾ ਅੰਦਰ ਵਾਲਾ ਕੱਪੜਾ ਆ ਉਹਦੀ ਕਟਾਈ ਕਰ ਦੇਣੀ ਆ।
ਠੀਕ ਆ। ਸਿਰਫ 2-2 ਪੁਆਇੰਟ ਜਾਂ ਅੱਧਾ ਇੰਚ ਤੋਂ ਥੋੜ੍ਹਾ ਜਿਹਾ ਘੱਟ ਕੱਪੜਾ ਰੱਖਣਾ ਹੈ ਆਪਾਂ, ਬਾਕੀ ਕੱਪੜੇ ਤੇ ਆਪਾਂ ਕਰ ਲੈਣੀ ਹੈ ਕਟਾਈ। ਕਟਾਈ ਕਰਨ ਤੋਂ ਬਾਅਦ ਜਿੱਥੇ ਜਿੱਥੇ ਆਪਣੀ ਨੁੱਕਰ ਬਣਦੀ ਆ, ਉੱਥੇ ਆਪਾਂ ਕੱਟ ਲਗਾ ਲੈਣੇ ਆ। ਤੇ ਇਹ ਕੱਟ ਆਪਾਂ ਲਗਾਉਣੇ ਆ ਬੜੇ ਧਿਆਨ ਨਾਲ, ਆਪਣੀ ਸਿਲਾਈ ਬਚਾ ਕੇ, ਸਿਲਾਈ ਕੱਟਣੀ ਨਹੀਂ ਚਾਹੀਦੀ, ਠੀਕ ਆ। ਤੇ ਕੱਟ ਲਗਾਉਣ ਤੋਂ ਬਾਅਦ ਹੁਣ ਆਪਾਂ ਜਿਹੜਾ ਤਰਪਾਈ ਵਾਲਾ ਕੱਪੜਾ ਆ, ਉਹਨੂੰ ਵੀ ਆਪਾਂ ਸੈੱਟ ਕਰਕੇ ਕਟਿੰਗ ਕਰ ਲੈਣਾ। ਦੇਖੋ, ਨੀਚੇ ਵਾਲੀ ਸਾਈਡ ਤੋਂ ਆਪਾਂ 1.5-1.5 ਇੰਚ ਜਾਂ 2-2 ਇੰਚ ਕੱਪੜਾ ਰੱਖਣਾ ਆ ਤੇ ਬਾਕੀ ਕੱਪੜੇ ਦੀ ਕਟਾਈ ਕਰ ਦੇਣੀ ਆ, ਠੀਕ ਆ। ਹੁਣ ਇਹ ਜਦੋਂ ਕਟਾਈ ਹੋ ਗਈ, ਇਹਨੂੰ ਆਪਾਂ ਫੋਲਡ ਕਰ ਲਾਂਗੇ ਬੈਕ ਸਾਈਡ ਵੱਲ ਨੂੰ। ਫੋਲਡ ਕਰਕੇ ਤੇ ਆਪਾਂ ਮਸ਼ੀਨ ਦੇ ਨਾਲ ਕੱਚਾ ਕਰ ਲਾਂਗੇ। ਤੇ ਕੱਚਾ ਕਰਨ ਤੋਂ ਬਾਅਦ ਆਪਾਂ ਆਪਣੀ ਡੋਰੀ ਬਣਾਵਾਂਗੇ ਤੇ ਲਟਕਣ ਬਣਾਵਾਂਗੇ, ਠੀਕ ਆ। ਦੇਖੋ, ਇਸ ਤਰੀਕੇ ਦੇ ਨਾਲ ਤੇ ਬਿਲਕੁਲ ਆਪਾਂ ਸੈੱਟ ਕਰ ਕਰਕੇ ਇੱਥੇ ਜਿਹੜੀ ਆ ਤਰਪਾਈ ਵਾਸਤੇ ਕੱਪੜਾ ਫੋਲਡ ਕਰਨਾ ਹੈ ਬਿਲਕੁਲ ਬਰਾਬਰ ਬਰਾਬਰ, ਕਿਉਂਕਿ ਫਰੈਂਡਸ, ਜਿਹੜਾ ਵੀ ਕੋਈ ਆਪਾਂ suit ਸਟਿਚ ਕਰਦੇ ਆ, neck design ਬਣਾਉਂਦੇ ਆ, ਬੈਕ ਸਾਈਡ ਤੋਂ ਵੀ ਆਪਣਾ suit ਸੋਹਣਾ ਲੱਗਣਾ ਚਾਹੀਦਾ ਆ, ਠੀਕ ਆ। ਸਿਰਫ ਆਪਾਂ ਫਰੰਟ ਸਾਈਡ ਦਾ design ਨਹੀਂ ਵੇਖਣਾ ਹੁੰਦਾ, ਬੈਕ ਸਾਈਡ ਦੀ ਫਿਨਿਸ਼ਿੰਗ ਵੀ ਦੇਖਣੀ ਹੁੰਦੀ ਆ। ਸੋ ਫਰੈਂਡਸ, ਇਸ ਤਰੀਕੇ ਦੇ ਨਾਲ ਆਪਾਂ ਬਿਲਕੁਲ ਸਫਾਈ ਦੇ ਨਾਲ ਆਪਣਾ back neck ਤਿਆਰ ਕਰ ਲਿਆ। ਹੁਣ ਆਪਾਂ ਇਹਦਾ ਡੋਰੀ ਤੇ ਲਟਕਣ ਬਣਾਉਂਦੇ ਆ, ਠੀਕ ਆ। ਇਹਦੇ ਵਾਸਤੇ ਦੇਖੋ, ਮੈਂ ਜਿਹੜਾ ਕੱਪੜਾ suit ਨਾਲ ਦਾ ਹੀ ਲਿਆ ਆ ਤੇ 1 ਇੰਚ ਦੀ ਪੱਟੀ ਮੈਂ ਲਈ ਆ ਲੰਬਾਈ ਦੇ ਵਿੱਚ ਤੇ ਦੋਨੋਂ ਲੜੀਆਂ ਆਪਣੀਆਂ ਦੋਨਾਂ ਸਾਈਡਾਂ ਤੇ ਜਿਹੜੀ ਡੋਰੀ ਲੱਗਣੀ ਆ, ਇੱਕ ਵਾਰ ਵਿੱਚ ਮੈਂ ਕੱਟ ਲਈ ਹੋਈ ਆ ਲੰਬਾਈ ਵਿੱਚ। ਬਾਅਦ ਚ ਜਦੋਂ ਆਪਾਂ ਡੋਰੀ ਬਣਾ ਲਾਂਗੇ, ਡੋਰੀ ਬਣਾਉਣ ਤੋਂ ਬਾਅਦ ਆਪਾਂ ਕਟਿੰਗ ਕਰਕੇ ਦੋ ਹਿੱਸੇ ਕਰ ਲਾਂਗੇ, ਠੀਕ ਆ। ਦੇਖੋ, ਇੱਥੇ ਮੈਂ ਜਿਹੜਾ ਪੈਰ ਪੈਰ ਦਾ ਬਖਾ ਰੱਖਿਆ, ਬਹੁਤ ਜ਼ਿਆਦਾ ਬਰੀਕ ਡੋਰੀ ਨਹੀਂ ਮੈਂ ਬਣਾਈ, ਮੋਟੀ ਮੋਟੀ ਡੋਰੀ ਬਣਾਈ ਆ ਤਾਂ ਕਿ ਆਪਾਂ ਨੂੰ ਪਲਟਣ ਲੱਗਿਆਂ ਵੀ ਕੋਈ ਮੁਸ਼ਕਲ ਨਾ ਹੋਵੇ। ਇਸ ਤੋਂ ਬਾਅਦ ਦੇਖੋ, ਮੈਂ ਕੰਧੂਈ ਲਈ ਹੈ, ਜਿਹੜੀ ਸੂਈ ਹੁੰਦੀ ਹੈ ਮੋਟੀ, ਤੇ ਇਹਦੇ ਵਿੱਚ ਮੈਂ ਉੱਨ ਦਾ ਧਾਗਾ ਪਾਇਆ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਟਾਂਕਾ ਲਾ ਲਾਂਗੇ। ਟਾਂਕਾ ਲਗਾ ਕੇ ਇਹਨੂੰ ਆਪਾਂ ਹੁਣ ਮਤਲਬ ਇਹਦੇ ਨਾਲ ਆਪਾਂ ਡੋਰੀ ਕੱਢਣੀ ਆ। ਤੇ ਦੇਖੋ, ਇਸ ਤਰੀਕੇ ਨਾਲ ਜਿਹੜੀ ਸੂਈ ਦੀ ਉਲਟੀ ਸਾਈਡ ਆ, ਇਹਨੂੰ ਆਪਾਂ ਪਰੋਵਾਂਗੇ ਇੱਦਾਂ, ਜਿੱਦਾਂ ਆਪਾਂ ਨਾਲਾ ਪਾਉਂਦੇ ਆ ਨੇਫੇ ਦੇ ਵਿੱਚ, ਸੇਮ ਉਸ ਤਰੀਕੇ ਦੇ ਨਾਲ ਹੀ ਆਪਾਂ ਇਹ ਸੂਈ ਨੂੰ ਇਸ ਤਰੀਕੇ ਦੇ ਨਾਲ ਇੱਕ ਇਹਦੇ ਅੰਦਰ, ਡੋਰੀ ਦੇ ਅੰਦਰ ਪਰੋਣਾ ਆ ਤੇ ਹੌਲੀ ਹੌਲੀ ਆਪਾਂ ਡੋਰੀ ਜਿਹੜੀ ਆ ਬਾਹਰ ਕੱਢਦੇ ਜਾਵਾਂਗੇ। ਤੇ ਦੇਖੋ, ਮੈਂ ਡੋਰੀ ਬਹੁਤ ਜ਼ਿਆਦਾ ਬਰੀਕ ਨਹੀਂ ਬਣਾਈ, ਜ਼ਿਆਦਾ ਬਰੀਕ ਸਿਲਾਈ ਨਹੀਂ ਲਗਾਈ, ਕਿਉਂਕਿ ਬਰੀਕ ਸਿਲਾਈ ਦੇ ਨਾਲ ਡੋਰੀ ਆਪਣੀ ਅੜ ਜਾਂਦੀ ਆ। ਤੇ ਕਿਉਂਕਿ ਆਪਾਂ ਇਹ ਸਿੱਧੇ ਕੱਪੜੇ ਦੀ ਬਣਾਉਂਦੇ ਪਏ ਆ, ਇਸ ਕਰਕੇ ਆਪਾਂ ਨੂੰ ਥੋੜ੍ਹੀ ਜਿਹੀ ਮੋਟੀ ਹੀ ਡੋਰੀ ਬਣਾਉਣੀ ਪੈਣੀ ਆ ਤੇ ਵਧੀਆ ਲੱਗਦੀ ਹੈ। ਜ਼ਿਆਦਾ ਬਰੀਕ ਡੋਰੀ ਵੀ ਆਪਣੀ ਜਿਹੜੀ ਹੁੰਦੀ ਹੈ, ਚਲੋ ਡਿਜ਼ਾਈਨਿੰਗ ਵਿੱਚ ਚੱਲ ਜਾਂਦਾ ਆ, ਪਰ ਤੁਸੀਂ ਲਟਕਣ ਅਗਰ ਬਣਾ ਰਹੇ ਹੋ, ਫਿਰ ਥੋੜ੍ਹੀ ਮੋਟੀ ਡੋਰੀ ਬਣਾਓਗੇ ਤਾਂ ਵੀ ਸੋਹਣੀ ਲੱਗਦੀ ਆ। ਇਸ ਕਰਕੇ ਦੇਖੋ, ਮੈਂ ਮੋਟੀ ਮੋਟੀ ਡੋਰੀ ਰੱਖ ਕੇ ਤੇ ਇਸ ਤਰੀਕੇ ਦੇ ਨਾਲ ਇਹਨੂੰ ਖੋਲ੍ਹ ਲਾਂਗੀ, ਠੀਕ ਆ। ਤੇ ਇਹਦੇ ਵਿੱਚ ਮੈਂ ਉੱਨ ਦਾ ਧਾਗਾ ਇਸ ਕਰਕੇ ਪਾਇਆ ਕਿਉਂਕਿ ਜਿਹੜਾ ਦੂਜਾ ਧਾਗਾ ਹੁੰਦਾ, ਕਈ ਵਾਰੀ ਡੋਰੀ ਸਿੱਧੀ ਕਰਨ ਵੇਲੇ ਟੁੱਟ ਜਾਂਦਾ ਆ ਤੇ ਫਿਰ ਮੁਸ਼ਕਲ ਹੁੰਦੀ ਆ, ਫਿਰ ਆਪਾਂ ਨੂੰ ਡੋਰੀ ਦੁਬਾਰਾ ਨੂੰ ਬੈਕ ਕਰਨੀ ਪੈਂਦੀ ਆ। ਇਸ ਕਰਕੇ ਮੈਂ ਉੱਨ ਦਾ ਧਾਗਾ ਪਾਇਆ। ਜਿਹੜਾ ਉੱਨ ਹੁੰਦੀ, ਤੁਹਾਨੂੰ ਪਤਾ ਹੀ ਆ ਕਿ ਮਜ਼ਬੂਤ ਹੁੰਦੀ ਆ, ਇਸ ਕਰਕੇ ਆਪਾਂ ਉੱਨ ਦਾ ਧਾਗਾ ਯੂਜ਼ ਕੀਤਾ ਹੈ। ਤੇ ਮੋਟੀ ਜਿਹੜੀ ਸੂਈ ਕੰਧੂਈ ਹੁੰਦੀ ਆ, ਉਹਦਾ ਯੂਜ਼ ਕਰਕੇ ਦੇਖੋ, ਆਪਾਂ ਪੂਰੀ ਡੋਰੀ ਜਿਹੜੀ ਆ ਸਿੱਧੀ ਕਰ ਲਈ ਹੋਈ ਆ। ਤੇ ਹੁਣ ਆਪਾਂ ਇਹਦੇ ਦੋ ਪਾਰਟ ਕਰ ਲੈਣੇ ਆ। ਇਸ ਤਰ੍ਹਾਂ ਸੈਂਟਰ ਵਿੱਚੋਂ ਆਪਾਂ ਇਹਦੀ ਕਟਿੰਗ ਕਰ ਲਾਂਗੇ, ਦੋ ਪਾਰਟ ਹੋ ਗਏ, ਦੋਨਾਂ ਪਾਸਿਆਂ ਤੇ ਆਪਣੀ ਇਹ ਡੋਰੀ ਲੱਗ ਜਾਣੀ ਆ।
ਹੁਣ ਮੈਂ ਚਾਰ ਪੀਸ ਲਏ ਆ, 4-4 ਇੰਚ ਇਹਨਾਂ ਦੀ ਚੌੜਾਈ ਹੈ ਤੇ 4-4 ਇੰਚ ਲੰਬਾਈ ਆ, ਬਰਾਬਰ ਬਰਾਬਰ ਹੀ ਮੈਂ ਲਏ ਆ। ਤੇ ਹੁਣ ਦੇਖੋ, ਦੋ ਪਾਰਟ ਜਿਹੜੇ ਆ ਇਹ ਆਪਣੇ kameez ਦੇ ਨਾਲ ਜੁੜਨੇ ਆ ਤੇ ਦੋ ਪਾਰਟ ਜਿਹੜੇ ਆ ਉਹਨਾਂ ਦੇ ਆਪਾਂ ਲਟਕਣ ਬਣਾਉਣੇ ਆ, ਠੀਕ ਆ। ਆਪਾਂ ਡੋਰੀ ਨੂੰ ਇਸ ਤਰ੍ਹਾਂ ਵਿੱਚ ਰੱਖ ਕੇ ਤੇ ਇਸ ਤਰੀਕੇ ਨਾਲ ਟ੍ਰਾਇੰਗਲ ਬਣਾ ਲੈਣਾ ਹੈ। ਇਸ ਤੋਂ ਬਾਅਦ ਆਪਾਂ ਇੱਥੇ ਸਿਲਾਈ ਲਗਾ ਲੈਣੀ ਆ, ਠੀਕ ਆ। ਬਿਲਕੁਲ ਪੱਕੀ ਕਰਕੇ ਆਪਾਂ ਇਹ ਸਿਲਾਈ ਲਗਾਉਣੀ ਆ। ਇਹ ਜਿਹੜੇ ਪਾਰਟ ਆ ਦੋ, ਇਹ ਆਪਾਂ kameez ਦੇ ਨਾਲ ਜੋੜਨੇ ਆ, ਅੰਡਰਗਰਾਉਂਡ ਜੇ ਕਰਕੇ ਆਪਾਂ, ਤੇ ਇਹਨੂੰ ਆਪਾਂ ਜੋੜ ਲਾਂਗੇ ਆਪਣੇ kameez ਨਾਲ। ਤੇ ਜਿਹੜੇ ਦੂਸਰੇ ਦੋ ਪੱਲੇ ਆ, ਉੱਥੇ ਆਪਾਂ ਲਟਕਣ ਲਗਾ ਲੈਣੇ ਆ, ਠੀਕ ਆ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇੱਥੇ ਸਿਲਾਈ ਲਗਾ ਲਈ ਡਬਲ ਕਰਕੇ ਤੇ ਹੁਣ ਇਹ ਸਿਲਾਈ ਆਪਾਂ ਅਗਲੇ ਪਾਸੇ ਜਾ ਕੇ ਬੰਦ ਕਰਨੀ ਆ। ਦੇਖੋ, ਇਸ ਸਾਈਡ ਤੇ ਵੀ ਆਪਾਂ ਸਿਲਾਈ ਲਗਾ ਦਾਂਗੇ। ਤੇ ਹੁਣ ਇੱਥੇ ਆਪਾਂ ਇਸ ਤਰੀਕੇ ਨਾਲ ਦੇਖੋ ਸਟਾਪ ਕਰਤੀ ਸਿਲਾਈ। ਹੁਣ ਆਪਾਂ ਦੂਸਰੀ ਡੋਰੀ ਵੀ ਤਿਆਰ ਕਰ ਲੈਂਦੇ ਆ ਤੇ ਇਹ ਤੋਂ ਬਾਅਦ ਆਪਾਂ ਲਟਕਣ ਬਣਾਵਾਂਗੇ, ਠੀਕ ਆ। ਬਿਲਕੁਲ ਸੈਂਟਰ ਦੇ ਵਿੱਚ ਇਹਨੂੰ ਰੱਖਣਾ ਹੈ ਡੋਰੀ ਨੂੰ, ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰਨਾ ਆ ਤੇ ਹੁਣ ਆਪਾਂ ਇੱਥੋਂ ਸਿਲਾਈ ਲਗਾਉਣੀ ਸਟਾਰਟ ਕਰ ਦਾਂਗੇ। ਤੁਸੀਂ ਚਾਹੋ ਤਾਂ ਦੂਸਰੀ ਸਾਈਡ ਤੋਂ ਵੀ ਸਿਲਾਈ ਲਗਾਉਣੀ ਸਟਾਰਟ ਕਰ ਸਕਦੇ ਹੋ, ਬਟ ਮੈਂ ਇੱਥੋਂ ਸਿਲਾਈ ਲਗਾਉਣੀ ਸਟਾਰਟ ਕੀਤੀ ਕਿਉਂਕਿ ਕੱਪੜਾ ਬਹੁਤ ਜ਼ਿਆਦਾ ਤਿਲਕਣਾ ਆ ਤੇ ਬਾਅਦ ਵਿੱਚ ਮੇਰੀ ਡੋਰੀ ਇਹਦੇ ਵਿੱਚ ਸੈੱਟ ਨਹੀਂ ਹੋਣੀ, ਇਸ ਕਰਕੇ ਮੈਂ ਪਹਿਲਾਂ ਡੋਰੀ ਤੋਂ ਹੀ ਸ਼ੁਰੂ ਕੀਤਾ ਆ। ਤੇ ਤੁਸੀਂ ਚਾਹੋ ਤੇ ਇਸ ਤਰੀਕੇ ਨਾਲ ਸ਼ੁਰੂ ਕਰਕੇ ਦੂਜੀ ਸਾਈਡ ਤੋਂ ਜਿਹੜੀ ਸਿਲਾਈ ਆਪਣੀ ਸਟਾਪ ਕਰ ਸਕਦੇ ਹੋ ਇਸ ਤਰੀਕੇ ਦੇ ਨਾਲ। ਤੇ ਦੇਖੋ, ਇਹ ਆ ਡੋਰੀ ਦੇ ਦੋਨੋਂ ਪਾਰਟ ਜਿਹੜੇ ਆ ਤਿਆਰ ਹੋ ਗਏ ਆ। ਇਹ ਜਿਹੜੀ ਸਾਈਡ ਆ ਆਪਣੀ ਆਪਾਂ ਗਲੇ ਦੇ ਵਿੱਚ ਲਗਾਉਣੀ ਆ ਤੇ ਜਿਹੜੇ ਆਪਾਂ ਲਟਕਣ ਲਮਕਾਉਣੇ ਆ ਉਹ ਆਪਾਂ ਹੁਣ ਬਣਾਉਂਦੇ ਆ। ਦੇਖੋ, ਇਹ ਸੇਮ ਪੀਸ ਮੈਂ ਲਏ ਸੀ 4x4 ਦੇ, 4 ਇੰਚ ਲੰਬਾਈ ਤੇ 4 ਇੰਚ ਚੌੜਾਈ। ਲਟਕਣ ਬਣਾਉਣ ਵਾਸਤੇ ਦੇਖੋ, ਫੇਰ ਆਪਾਂ ਉਹਨਾਂ ਨੂੰ ਟ੍ਰਾਇੰਗਲ ਸ਼ੇਪ ਦੇਣੀ ਹੈ ਇਸ ਤਰ੍ਹਾਂ ਤੇ ਜਿਹੜਾ ਲਟਕਣ, ਜਿਹੜੀ ਆਪਣੀ ਡੋਰੀ ਆ, ਉਹ ਆਪਾਂ ਇਸ ਤਰੀਕੇ ਨਾਲ ਇਹਦੀ ਨੁੱਕਰ ਤੇ ਰੱਖਣੀ ਆ, ਠੀਕ ਆ। ਨੁੱਕਰ ਤੇ ਰੱਖ ਕੇ ਇਹਨੂੰ ਫੇਰ ਇੱਕ ਵਾਰੀ ਫੋਲਡ ਕਰ ਲੈਣਾ ਆ ਤੇ ਹੁਣ ਆਪਾਂ ਲਗਾਉਣੀ ਆ ਇੱਥੇ ਸਿਲਾਈ। ਆਪਾਂ ਇੱਥੇ ਸਿਲਾਈ ਸਟਾਰਟ ਕਰ ਲੈਣੀ ਆ। ਸਿਲਾਈ ਸਟਾਰਟ ਕਰਨ ਤੋਂ ਬਾਅਦ ਆਪਾਂ ਜਿਹੜੀ ਨੁੱਕਰ ਆ, ਨੀਚੇ ਵਾਲੀ ਜਿਹੜੀ ਨੁੱਕਰ ਆ, ਇਹਨੂੰ ਆਪਾਂ ਉੱਪਰ ਨੂੰ ਫੋਲਡ ਕਰ ਦੇਣਾ ਆ। ਮੈਂ ਤੁਹਾਨੂੰ ਦੱਸਦੀ ਹਾਂ, ਆਹ ਵਾਲੀ ਨੁੱਕਰ, ਇਹਨੂੰ ਆਪਾਂ ਉੱਪਰ ਨੂੰ ਇਦਾਂ ਫੋਲਡ ਕਰ ਦੇਣਾ ਤੇ ਇਹਦੇ ਉੱਤੋਂ ਦੀ ਸਿਲਾਈ ਆਪਾਂ ਲੰਘਾਉਣੀ ਆ, ਕਿਉਂਕਿ ਫਰੈਂਡਸ ਜਦੋਂ ਜੇ ਆਪਾਂ ਇਹਨੂੰ ਫੋਲਡ ਨਹੀਂ ਕਰਾਂਗੇ ਉੱਪਰ ਨੂੰ, ਫਿਰ ਕੀ ਹੋਏਗਾ ਕਿ ਆਪਣੀ ਜਿਹੜੀ ਜਦੋਂ ਆਪਾਂ ਲਟਕਣ ਸਿੱਧਾ ਕਰਾਂਗੇ, ਇਹ ਜਿਹੜੀ ਨੁੱਕਰ ਹੇਠਾਂ ਨੂੰ ਲਮਕੇਗੀ, ਜਿਹੜੀ ਕਿ ਵਧੀਆ ਨਹੀਂ ਲੱਗਦੀ। ਤੇ ਹੁਣ ਆਪਾਂ ਐਕਸਟਰਾ ਕੱਪੜੇ ਦੀ ਕਟਿੰਗ ਕਰਕੇ ਤੇ ਇਹਨੂੰ ਆਪਾਂ ਕਰ ਲਾਂਗੇ ਸਿੱਧਾ, ਦੇਖੋ ਇਸ ਤਰੀਕੇ ਦੇ ਨਾਲ। ਤੇ ਸੇਮ ਤਰੀਕੇ ਦੇ ਨਾਲ ਹੁਣ ਆਪਾਂ ਦੂਸਰਾ ਲਟਕਣ ਵੀ ਬਣਾ ਲੈਂਦੇ ਆ, ਠੀਕ ਆ। ਇੱਕ ਆਪਣੀ ਡੋਰੀ ਬਣ ਗਈ ਆ, ਹੁਣ ਆਪਾਂ ਦੂਜੀ ਡੋਰੀ ਤਿਆਰ ਕਰਨੀ ਆ, ਠੀਕ ਆ। ਤੇ ਦੇਖੋ, ਦੂਸਰਾ ਪੱਲਾ ਲਵਾਂਗੇ ਆਪਾਂ ਤੇ ਉਹਨੂੰ ਵੀ ਆਪਾਂ ਇਸ ਤਰੀਕੇ ਦੇ ਨਾਲ ਸੈੱਟ ਕਰਕੇ ਤੇ ਆਪਾਂ ਲਟਕਣ ਬਣਾ ਲਾਂਗੇ। ਬਿਲਕੁਲ ਸੇਮ ਪ੍ਰੋਸੈਸ ਆ, ਦੋਨੋਂ ਸਾਈਡਾਂ ਦਾ ਆਪਾਂ ਸੇਮ ਸੇਮ ਲਟਕਣ ਬਣਾਉਣਾ ਆ। ਤੇ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਦੂਜਾ ਲਟਕਣ ਵੀ ਤਿਆਰ ਕਰ ਲਿਆ। ਹੁਣ ਆਪਾਂ ਆਪਣੇ kameez ਦੇ ਨਾਲ ਇਹਨੂੰ ਜੋੜਾਂਗੇ, ਠੀਕ ਆ। ਐਕਸਟਰਾ ਕੱਪੜੇ ਦੀ ਆਪਾਂ ਕਟਿੰਗ ਕਰ ਤੇ ਫਰੈਂਡਸ ਆਪਣੇ ਦੋਨੋਂ ਸਾਈਡਾਂ ਦੇ ਜਿਹੜੇ ਲਟਕਣ ਆ ਰੈਡੀ ਹੋ ਗਏ ਨੇ। ਹੁਣ ਆਪਾਂ ਇਹ ਜਿਹੜੇ ਲਟਕਣ ਆ ਇਹਨਾਂ ਨੂੰ ਆਪਣੇ kameez ਦੇ ਨਾਲ ਜੋੜਨਾ ਆ। ਤੇ ਫਰੈਂਡਸ ਆਪਣੇ ਚੈਨਲ ਤੇ ਇਸ ਤਰੀਕੇ ਦੀਆਂ ਕਾਫੀ ਸਾਰੀਆਂ ਵੀਡੀਓਜ਼ ਨੇ ਜਿਨ੍ਹਾਂ ਦੇ ਵਿੱਚ ਆਪਾਂ back neck ਬਣਾਏ ਹੋਏ ਨੇ। ਸੋ ਫਰੈਂਡਸ ਵੀਡੀਓ ਯੂਜ਼ਫੁਲ ਲੱਗੇ, ਵਧੀਆ ਲੱਗੇ ਤੇ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ।
ਤੇ ਫਰੈਂਡਸ, ਇਸ ਤੋਂ ਬਾਅਦ ਆਪਾਂ 1.5 ਜਾਂ 2 ਇੰਚ ਦਾ ਨਿਸ਼ਾਨ ਲਗਾਵਾਂਗੇ ਉੱਪਰੋਂ ਇਸ ਤਰੀਕੇ ਦੇ ਨਾਲ। ਤੇ ਇੱਥੇ ਹੁਣ ਆਪਾਂ ਆਪਣੇ ਲਟਕਣ ਜਿਹੜੇ ਬਣਾ ਕੇ ਰੱਖਿਆ, ਉਹ ਆਪਾਂ ਜੋੜਨੇ ਆ, ਠੀਕ ਆ। ਦੇਖੋ, ਇਹ ਜਿਹੜੀ ਆਪਾਂ ਟ੍ਰਾਇੰਗਲ ਜੇ ਬਣਾਇਆ, ਇਹਨਾਂ ਨੂੰ ਆਪਾਂ ਇਹਦੇ ਨੀਚੇ ਰੱਖਣਾ ਆ ਤੇ ਆਪਾਂ ਬਿਲਕੁਲ ਸੈੱਟ ਕਰਕੇ ਪਿੰਨ ਲਗਾ ਲਾਂਗੇ ਇੱਕ ਸਾਈਡ ਤੇ, ਤੇ ਦੂਜੀ ਸਾਈਡ ਤੇ ਵੀ ਆਪਾਂ ਦੇਖੋ ਇਸ ਤਰੀਕੇ ਨਾਲ ਨਿਸ਼ਾਨ ਜਿੱਥੇ ਆਪਾਂ ਲਾਇਆ ਉੱਥੇ ਸੈੱਟ ਕਰ ਲਾਂਗੇ। ਤੇ ਇੱਥੋਂ ਹੁਣ ਆਪਾਂ ਡਬਲ ਕਰਕੇ ਸਲਾਈਆਂ ਲਗਾਉਣੀਆਂ ਨੇ, ਬਿਲਕੁਲ ਪੱਕੀ ਕਰਕੇ ਆਪਾਂ ਇੱਥੇ ਸਿਲਾਈ ਲਗਾਵਾਂਗੇ। ਤੁਸੀਂ ਚਾਹੋ ਤੇ ਪੂਰੇ ਗਲੇ ਤੇ ਇਦਾਂ ਹੀ ਸਿਲਾਈ ਲੈ ਕੇ ਜਾ ਸਕਦੇ ਹੋ, ਪੂਰੇ ਗਲੇ ਤੇ ਸਿਲਾਈ ਲਗਾ ਸਕਦੇ ਹੋ, ਬਟ ਮੈਂ ਸਿਰਫ ਇੱਥੇ ਇੱਥੇ ਸਿਲਾਈ ਲਗਾਈ ਆ, ਠੀਕ ਆ। ਤੇ ਇੱਥੇ ਪੱਕਾ ਕਰਕੇ ਆਪਾਂ ਇੱਥੇ ਕਟਿੰਗ ਕਰ ਦਾਂਗੇ ਧਾਗੇ ਦੀ, ਔਰ ਇਸ ਤੋਂ ਬਾਅਦ ਆਪਾਂ ਦੂਜੀ ਸਾਈਡ ਤੇ ਵੀ ਇਸ ਤਰੀਕੇ ਦੇ ਨਾਲ ਇਹ ਜਿਹੜੀ ਸਿਲਾਈ ਲਗਾ ਲਾਂਗੇ ਤੇ ਆਪਣਾ ਜਿਹੜਾ back neck ਆ ਬਣ ਕੇ ਰੈਡੀ ਆ। ਸੋ ਫਰੈਂਡਸ, ਤੁਹਾਨੂੰ ਸਾਡਾ ਗਲੇ ਦਾ design ਕਿਵੇਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੇ ਤੇ ਇੱਕ ਲਾਈਕ ਜ਼ਰੂਰ ਜ਼ਰੂਰ ਕਰ ਦਿਓ ਜੀ। ਤੇ ਦੇਖੋ ਫਰੈਂਡਸ, ਤੇ ਫਰੈਂਡਸ, ਇਹ ਹੈ ਜੀ ਆਪਣੇ back neck ਦੀ ਫਾਈਨਲ ਲੁੱਕ ਤੇ ਬਹੁਤ ਹੀ ਪਿਆਰਾ ਆਪਣਾ ਗਲਾ ਜਿਹੜਾ ਬਣ ਕੇ ਤਿਆਰ ਹੋਇਆ ਹੈ। ਤੇ ਫਰੈਂਡਸ, ਇਸ ਤਰੀਕੇ ਨਾਲ ਜਿਹੜੇ ਆਪਣੇ ਪਾਰਟੀ ਵੇਅਰ suit ਹੁੰਦੇ ਆ, ਆਪਾਂ ਨੂੰ ਇਸ ਤਰੀਕੇ ਦੇ ਨਾਲ ਆਪਾਂ ਉਹਨਾਂ ਨੂੰ designer ਲੁੱਕ ਦੇ ਸਕਦੇ ਹਾਂ ਜੀ। ਤੇ ਤੁਹਾਨੂੰ ਸਾਡਾ design ਕਿਵੇਂ ਦਾ ਲੱਗਾ, ਸਾਨੂੰ ਜ਼ਰੂਰ ਜ਼ਰੂਰ ਦੱਸਿਆ ਕਰੋ, ਸਾਨੂੰ ਆਪਣਾ ਫੀਡਬੈਕ ਜ਼ਰੂਰ ਦਿਆ ਕਰੋ ਜੀ। ਜੇ ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਕੋਈ ਕਮੀ ਲੱਗਦੀ ਹੈ ਤਾਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਣੀ ਜਿਹੜੀ ਕੋਈ ਵੀ ਗਲਤੀ ਹੈ ਉਹਨੂੰ ਸੁਧਾਰ ਸਕੀਏ। ਸੋ ਵੀਡੀਓ ਵਧੀਆ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।